ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਸਿਰ ਤੋਂ ਸਾਇਆ ਚੱਕਿਆ ਗਿਆ ਜੀ।
ਜੀ।
ਬਹੁਤ ਜ਼ਿਆਦਾ ਧੱਕਾ ਹੋਇਆ ਜੀ।
ਜੀ।
ਤੇ ਸਾਨੂੰ ਇਨਸਾਫ ਦੀ ਚਾਹੀਦਾ ਜੀ, ਸਾਨੂੰ ਇਨਸਾਫ ਦੀ ਮੰਗ ਹੈ ਬਸ।
ਜੀ।
ਹੋਰ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਜੀ।
ਜੀ। ਤੁਹਾਡਾ ਤੇ ਕੀ ਹੋਇਆ, ਆਪਣੇ ਪਾਪਾ ਦਾ ਕਤਲ ਕੀਤਾ ਗਿਆ?
ਮੇਰਾ ਨਾਮ ਸ਼ੌਕਤ ਅਲੀ ਹੈ ਜੀ। ਹਾਂਜੀ, ਮੇਰੇ ਡੈਡੀ ਦੇ ਕਤਲ ਕਰਤਾ ਜੀ।
ਤੇ ਕੀ ਹੋਇਆ ਕਿ ਕਿਉਂ ਕਤਲ ਕੀਤਾ ਵਾ ਇਹ?
ਸਰ, ਇਹ ਲੜਕੀ ਦੀ ਰੰਜਿਸ਼ ਸੀਗੀ, ਉਹ ਮੇਰੀ ਭੈਣ ਨੂੰ ਛੋਟੀ ਨੂੰ ਚੱਕਣ ਆਏ ਸੀਗੇ ਬੰਦੇ।
ਅੱਛਾ ਜੀ। ਹਾਂ।
ਤੇ ਜਦੋਂ ਉਹਨਾਂ ਨੂੰ ਚੱਕਣ ਲੱਗੇ ਤੇ ਡੈਡੀ ਉੱਠ ਖੜਿਆ ਤੇ ਉਹਨਾਂ ਕੋਲ ਤੇਜ਼ ਧਾਰ ਹਥਿਆਰ ਸੀ, ਉਹ ਪੂਰੀ ਤਿਆਰੀ ਨਾਲ ਆਏ ਹੋਏ ਸੀਗੇ।
ਅੱਛਾ ਜੀ।
ਵੀ ਕਿਸੇ ਨੇ ਵੀ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਆਪਣੀ ਵਾਰਦਾਤ ਜਿਹੜੀ ਉਹਨਾਂ ਨੇ ਕੀਤੀ ਆ ਉਹ ਕਰਦੇ ਆ ਅਸੀਂ।
ਠੀਕ ਹੈ।
ਤੇ ਉਹ ਤੋਂ ਬਾਅਦ ਸਰ ਉਹਨਾਂ ਨੇ ਜਿੰਨੇ ਉਹਨਾਂ ਕੋਲ ਹਥਿਆਰ ਸੀ, ਜਿੰਨੇ ਬੰਦੇ ਸੀਗੇ, ਉਹਨਾਂ ਨੇ ਸਾਰਿਆਂ ਨੇ ਡੈਡੀ 'ਤੇ ਵਾਰ ਕਰਨ ਲੱਗ ਗਏ ਸੀ।
ਕਿੰਨੇ ਕੁ ਬੰਦੇ ਸੀਗੇ ਉਹ?
ਬੰਦੇ ਤਾਂ ਸਰ ਉਹ ਸੀਗੇ 14-15 ਬੰਦੇ ਸੀ ਲਗਭਗ, ਬਾਕੀ ਉਰੇ ਸਾਈਡਾਂ ਸੂਡਾਂ 'ਤੇ ਹੋਣਗੇ ਖੜ੍ਹੇ। ਜਿਹੜੇ ਅੰਦਰ ਬੰਦੇ ਸੀਗੇ ਉਹ 5 ਬੰਦੇ ਸੀਗੇ।
ਠੀਕ ਹੈ ਜੀ।
ਹਾਂਜੀ, ਜਿਹੜੇ ਬਾਹਰ ਵਿਹੜੇ 'ਚ ਖੜ੍ਹੇ ਸੀਗੇ ਉਹ ਬੰਦੇ ਸੀਗੇ 7-8 ਬੰਦੇ ਬਾਹਰ ਖੜ੍ਹੇ ਸੀਗੇ, 5-7 ਬੰਦੇ ਬਾਕੀ ਅੰਦਰ ਹੀ ਮੰਨ ਲਓ, ਅੰਦਰ ਬਾਹਰ ਟੋਟਲ ਬੰਦੇ ਸੀਗੇ, ਯਾਨੀ ਕਿ ਹੁਣ ਰਾਤ ਦਾ ਸਮਾਂ ਸੀਗਾ ਸਰ।
ਜੀ।
ਅਤੇ 5 ਬੰਦਿਆਂ ਦੀ ਪਛਾਣ ਆ ਗਈ ਸੀ ਚੰਗੀ ਤਰ੍ਹਾਂ।
ਉਹਨਾਂ ਬਾਰੇ ਪੁਲਿਸ ਨੂੰ ਦੱਸਤਾ?
ਹਾਂ, ਉਹ ਸਾਰਾ ਕੁਝ ਦੱਸਿਆ।
ਤੇ ਇਹ ਆਪਣੀ ਭੈਣ ਦੇ ਛੋਟੇ ਹੁੰਦੇ ਬਚਪਨ 'ਚ ਕੋਈ ਵਿਆਹ ਦੀ ਗੱਲ ਸੀਗੀ ਜਿਹਦੇ ਕਰਕੇ?
ਹਾਂਜੀ, ਬਚਪਨ 'ਚ ਗੱਲ ਹੋਈ ਹੋਈ ਸੀ ਵਿਆਹ ਦੀ।
ਹਾਂਜੀ।
ਤੇ ਉਹ ਤੋਂ ਬਾਅਦ ਸਰ ਫਿਰ ਅਣਬਣ ਤੋਂ ਹੋਣ ਲੱਗ ਗਈ ਸੀਗੇ ਇਹਨਾਂ ਨਾਲ।
ਠੀਕ ਹੈ।
ਫਿਰ ਇਹ ਧਮਕੀਆਂ ਦੇਣ ਲੱਗ ਗਏ, ਕਹਿੰਦਾ ਕੋਈ ਨਹੀਂ, ਸਾਡੀ ਮੰਗ ਆ, ਅਸੀਂ ਲਈ ਆਵਾਂਗੇ।
ਠੀਕ ਹੈ।
ਹਾਂਜੀ।
ਇਸ ਕਰਕੇ ਸਾਰਾ ਇਸ ਰੰਜਿਸ਼ 'ਚ ਕੀਤਾ ਗਿਆ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਕਿ ਮਤਲਬ ਪੁਲਿਸ ਕਾਰਵਾਈ ਕਰੇ?
ਸਰ, ਸਾਡੀ ਇਹੀ ਮੰਗ ਆ ਕਿ ਬਸ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਜੀ।
ਸਾਡੇ ਨਾਲ ਧੱਕਾ ਹੋਇਆ ਜੀ।
ਜੀ।
ਹਾਂਜੀ।
ਠੀਕ।
ਹਾਂਜੀ।
ਠੀਕ ਹੈ ਸਰ। ਇੱਕ ਪਿੰਡ ਸਦਰਪੁਰੇ ਦੇ ਵਿੱਚ ਬਾਲ ਵਿਵਾਹ ਨੂੰ ਲੈ ਕੇ ਇੱਕ ਬੇਟੀ ਦੇ ਪਿਓ ਦਾ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਕਤਲ ਸਰ ਮਤਲਬ ਕਿ ਇਸੇ ਗੱਲ ਕਰਕੇ ਕੀਤਾ ਗਿਆ, ਬਾਲ ਵਿਵਾਹ ਕਰਕੇ, ਜਾਂ ਕੁਝ ਹੋਰ ਹੈ?
ਅੱਛਾ, ਸਾਡੇ ਕੋਲੇ ਸਦਰਪੁਰਾ, ਇੱਥੇ ਗੁੱਜਰ ਸਿੱਖ ਗੁੱਜਰ ਭਾਈਚਾਰਾ ਬਰਾਦਰੀ ਰਹਿੰਦੀ ਹੈ ਜੀ। ਸਾਡੇ ਕੋਲੇ ਸ਼ੌਕਤ ਅਲੀ ਹੈ, ਰਹਿਮ, ਇਹਦਾ ਫਾਦਰ ਰਹਿਮਦੀਨ ਹੈ ਜੀ, ਵਾਸੀ ਸਦਰਪੁਰਾ। ਇਹ ਪਿਛਲੇ 4-5 ਮਹੀਨਿਆਂ ਤੋਂ ਆ ਕੇ ਇੱਥੇ ਇਹਨਾਂ ਨੇ ਸਟੇ ਕੀਤੀ ਸੀਗੀ ਜੀ। ਅਤੇ ਜਿਹਦਾ ਕਤਲ ਹੋਇਆ ਉਹਦਾ ਨਾਂ ਰਹਿਮਦੀਨ ਹੈ ਜੀ। ਜਿਹੜਾ ਰਹਿਮਦੀਨ ਉਹਦਾ ਇੱਕ ਮਿੱਤਰ ਸੀਗਾ ਜੀ ਸ਼ਾਹਦੀਨ ਉਰਫ ਸ਼ਾਹੂ, ਇਹ ਮਾਨਕਪੁਰ ਹੈਗਾ, ਗਿੱਲ ਪਿੰਡ 'ਚ ਪੈਂਦਾ ਜੀ। ਇਹਨਾਂ ਦੀ ਛੋਟੇ ਹੁੰਦੇ ਬੱਚਿਆਂ ਨੂੰ ਕਿ ਜਦੋਂ ਬੱਚੇ ਵੱਡੇ ਹੋ ਜਾਣਗੇ, ਸ਼ਾਹਦੀਨ ਦੇ ਭਤੀਜੇ ਨਾਲ ਨਿਕਾਹ ਦੀ ਗੱਲ ਹੋਈ ਸੀ ਅਤੇ ਬਾਅਦ ਵਿੱਚ ਇਹਨਾਂ ਵਿੱਚ ਕੋਈ ਅਣਬਣ ਹੋ ਗਈ ਅਤੇ ਜਿਹੜਾ ਰਹਿਮਦੀਨ ਆ ਉਹਨੇ ਮਨਾ ਕਰਤਾ ਸੀ ਕਿ ਭਾਈ ਮੈਂ ਆਪਣੀ ਲੜਕੀ ਦਾ ਰਿਸ਼ਤਾ ਤੈਨੂੰ ਨਹੀਂ ਦੇਣਾ, ਜਿਸ ਕਰਕੇ ਜਿਹੜਾ ਸ਼ਾਹਦੀਨ ਆਪਣੇ ਬੇਟਿਆਂ ਅਤੇ ਆਪਦੇ ਭਤੀਜਿਆਂ ਨਾਲ ਆ ਕੇ ਇਹਦੀ ਕੁੱਟਮਾਰ ਕੀਤੀ। ਦੌਰਾਨੇ ਇਲਾਜ ਰਹਿਮਦੀਨ ਦੀ ਮੌਤ ਹੋ ਜਾਂਦੀ ਹੈ ਅਤੇ ਜਿਸ 'ਤੇ ਉਹ ਸ਼ੌਕਤ ਅਲੀ ਜਿਹੜਾ ਉਹਦਾ ਬੇਟਾ ਉਹਦੇ ਬਿਆਨ 'ਤੇ ਉਕਤਾਨ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ ਜੀ।
ਸਰ, ਇਹ ਕਿੰਨੇ ਬੰਦਿਆਂ ਦੇ ਖਿਲਾਫ ਮੁਕੱਦਮਾ ਹੋਇਆ ਜੀ?
ਟੋਟਲ 5 ਬੰਦੇ ਨੇ ਤੇ ਇਹਨਾਂ ਦੱਸਣ ਦੇ ਮੁਤਾਬਕ ਕੋਈ ਨਾਮਲੂਮ ਵੀ ਨੇ, ਉਹ ਵੈਰੀਫਾਈ ਕਰ ਲਾਂਗੇ ਤੇ ਰੇਡਸ ਜਾਰੀ ਨੇ ਜੀ। ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ।